Moga ਦੀ ਵੀ ਪਿੰਡ ਚੁਗਾਵਾਂ ਦੀ ਸਰਪੰਚ ਹੈ, ਜਿਨ੍ਹਾਂ ਨੇ 500 ਘਰਾਂ ਦੇ ਵਿੱਚ, ਆਪਣੇ ਪਿੰਡ ਦੇ 500 ਘਰਾਂ ਦੇ ਵਿੱਚ ਸਾਫ਼ ਪੀਣ ਵਾਲਾ ਪਾਣੀ ਲੋਕਾਂ ਨੂੰ ਮੁਹੱਈਆ ਕਰਾਇਆ। ਮਾਣ ਵਾਲੀ ਗੱਲ ਹੈ ਇਹਨਾਂ ਵਾਸਤੇ ਕਿ ਰਾਸ਼ਟਰੀ ਸਮਾਗਮ ਦਿੱਲੀ ਦੇ ਵਿੱਚ ਹੋਣ ਵਾਲੇ 26 ਜਨਵਰੀ ਤੇ ਗਣਤੰਤਰ ਦਿਵਸ ਮੌਕੇ ਇਹਨਾਂ ਨੂੰ ਸ਼ਾਮਲ ਹੋਣ ਦਾ ਮੌਕਾ ਮਿਲਿਆ। ਕਦੋਂ ਪਤਾ ਲੱਗਾ ਤੁਹਾਨੂੰ ਕਿ ਤੁਹਾਨੂੰ ਉੱਥੇ ਬੁਲਾਇਆ ਗਿਆ ਹੈ ਔਰ ਉੱਥੇ ਤੁਸੀਂ ਮਹਿਮਾਨ ਵਜੋਂ ਸ਼ਾਮਲ ਹੋਵੋਗੇ ਉਸ ਸਮਾਗਮ ਦੇ?
ਆਪਦੇ ਆਪ 'ਤੇ ਬਹੁਤ ਮਾਣ ਮਹਿਸੂਸ ਸੀਗਾ ਵੀ ਮੈਂ ਇੰਨੇ ਜੋਗੀ ਤਾਂ ਨਹੀਂ ਸੀ ਵੀ ਮੈਂ ਉੱਥੇ ਕਿਵੇਂ ਪਹੁੰਚਦੀ, ਏਡੀ ਵੱਡੀ। ਆਪਾਂ ਇੱਥੇ ਨੇੜੇ ਤੇੜੇ ਜਾਣਾ ਹੋਵੇ ਤਾਂ ਵੀ ਲੱਗਦਾ, ਪਰ ਮੈਨੂੰ ਐਡੀ ਦੂਰ ਪਹੁੰਚਾਇਆ ਵਾ, ਮੈਨੂੰ ਬਹੁਤ ਮਾਣ ਆ ਵੀ ਘਰੋਂ ਵੀ ਮੈਨੂੰ ਪੂਰੀ ਸਪੋਰਟ ਮਿਲਦੀ ਰਹੀ। ਪਾਣੀ ਤੋਂ ਬਿਨਾਂ ਤਾਂ ਬੰਦਾ ਇੱਕ ਦਿਨ ਆਪਣੇ ਘਰ ਦੀ ਮੋਟਰ ਖਰਾਬ ਹੋ ਜੇ ਅਤੇ ਆਪਾਂ ਨੂੰ ਸਾਰਾ ਕੁਛ ਐਂ ਲੱਗਦਾ ਵੀ ਬੇਕਾਰ ਹੈ ਜ਼ਿੰਦਗੀ ਪਾਣੀ ਤੋਂ ਬਿਨਾਂ।
ਜਲ ਜੀਵਨ ਮਿਸ਼ਨ ਯੋਜਨਾ ਦੇ ਤਹਿਤ ਪੰਜਾਬ ਦੇ 8 ਇਹੋ ਜਿਹੇ ਸਰਪੰਚ ਚੁਣੇ ਗਏ ਨੇ ਜਿਹੜੇ ਕਿ ਆਪਣੇ ਪਿੰਡ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਹਰ ਘਰ ਦੇ ਵਿੱਚ ਉਹਨਾਂ ਨੇ ਸਾਫ਼ ਪੀਣ ਵਾਲਾ ਪਾਣੀ ਮੁਹੱਈਆ ਕਰਾਇਆ। ਉਹ 8 ਸਰਪੰਚ ਸਿਲੈਕਟ ਹੋਏ ਨੇ ਕਿ ਜਿਹੜੇ 26 ਜਨਵਰੀ ਨੂੰ ਦਿੱਲੀ ਦੇ ਵਿੱਚ ਹੋਣ ਵਾਲੇ ਗਣਤੰਤਰ ਦਿਵਸ ਮੌਕੇ ਰਾਸ਼ਟਰੀ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ। ਔਰ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਵਾਲੀ Moga ਦੀ ਵੀ ਪਿੰਡ ਚੁਗਾਵਾਂ ਦੀ ਸਰਪੰਚ ਹੈ, ਜਿਨ੍ਹਾਂ ਨੇ 500 ਘਰਾਂ ਦੇ ਵਿੱਚ, ਆਪਣੇ ਪਿੰਡ ਦੇ 500 ਘਰਾਂ ਦੇ ਵਿੱਚ ਸਾਫ਼ ਪੀਣ ਵਾਲਾ ਪਾਣੀ ਲੋਕਾਂ ਨੂੰ ਮੁਹੱਈਆ ਕਰਾਇਆ ਔਰ ਜਲ ਜੀਵਨ ਮਿਸ਼ਨ ਦੇ ਤਹਿਤ ਜਿਹੜਾ ਉਹਨਾਂ ਨੂੰ ਸਿਲੈਕਟ ਕੀਤਾ ਗਿਆ ਹੈ ਕਿ ਉਹਨਾਂ ਨੂੰ ਇੱਕ ਮੌਕਾ ਮਿਲਿਆ ਕਿ ਰਾਸ਼ਟਰੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਦਾ। ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਉਹੀ ਵਾਟਰ ਵਰਕਸ ਪੁਆਇੰਟ ਹੈ ਜਿਹੜਾ ਕਿ ਚੁਗਾਵਾਂ ਦੇ ਵਿੱਚ ਹੈ ਔਰ ਇਹੀ ਸਰਪੰਚ ਨੇ ਜਿਨ੍ਹਾਂ ਨੇ ਘਰ ਘਰ ਪੀਣ ਵਾਲਾ ਪਾਣੀ ਜਿਹੜਾ ਪਹੁੰਚਾਇਆ। ਔਰ ਅੱਜ ਇੱਕ ਮਾਣ ਵਾਲੀ ਗੱਲ ਹੈ ਇਹਨਾਂ ਵਾਸਤੇ ਕਿ ਰਾਸ਼ਟਰੀ ਸਮਾਗਮ ਦਿੱਲੀ ਦੇ ਵਿੱਚ ਹੋਣ ਵਾਲੇ 26 ਜਨਵਰੀ ਤੇ ਗਣਤੰਤਰ ਦਿਵਸ ਮੌਕੇ ਇਹਨਾਂ ਨੂੰ ਸ਼ਾਮਲ ਹੋਣ ਦਾ ਮੌਕਾ ਮਿਲਿਆ। ਸਰਪੰਚ ਸਾਹਿਬ, ਬਹੁਤ ਬਹੁਤ ਮੁਬਾਰਕਾਂ। ਇੱਕ ਵੱਡੀ ਮਾਣ ਵਾਲੀ ਗੱਲ ਹੈ ਕਿ ਤੁਹਾਨੂੰ ਗਣਤੰਤਰ ਦਿਵਸ ਮੌਕੇ ਰਾਸ਼ਟਰੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ, ਕੀ ਕਹੋਗੇ?
ਧੰਨਵਾਦ ਜੀ ਬਹੁਤ ਬਹੁਤ। ਮੈਨੂੰ ਟਾਈਮ ਅਤੇ ਆਪਣੇ ਕੇਂਦਰ ਸਰਕਾਰ ਵੱਲੋਂ ਸੱਦਾ ਦਿੱਤਾ ਗਿਆ। ਮੈਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਆਪਣੇ 'ਤੇ, ਆਪਦੇ ਨਗਰ 'ਤੇ ਵੀ, ਜਿਨ੍ਹਾਂ ਨੇ ਮੈਨੂੰ ਪੂਰਾ ਸਹਿਯੋਗ ਦਿੱਤਾ ਇਹ ਕੰਮ ਕਰਨ ਵਾਸਤੇ। ਜਲ ਸਪਲਾਈ 'ਤੇ ਘਰ ਘਰ ਪਾਣੀ ਪਹੁੰਚਾਉਣ ਵਾਸਤੇ ਸਾਡੇ ਵਿਭਾਗ ਨੇ, ਇਹਨਾਂ ਦੇ ਥਰੂ ਇਹ ਕੰਮ ਸਾਰੇ ਹੋਏ ਆ। ਰਲ ਮਿਲ ਕੇ ਸਾਰਿਆਂ ਨੇ ਕੀਤਾ, ਇਕੱਲਾ ਕੋਈ ਕਰ ਨਹੀਂ ਸਕਦਾ। ਅਤੇ ਇਹਦੇ ਕਰਕੇ ਵੀ ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ। ਸਾਡੇ ਨਗਰ ਦਾ ਵੀ ਬਹੁਤ ਮਾਣ ਵਾਲੀ ਗੱਲ ਹੈ ਕਿ ਨਾਮ ਪਿੰਡ ਦਾ ਪੈਂਦਾ ਅਤੇ ਮੇਰੇ ਵਾਸਤੇ।
ਸਰਪੰਚ ਸਾਹਿਬ, ਕਿਵੇਂ ਕੀਤਾ ਸਾਰਾ ਕੁਝ ਇਹ? ਕਿਉਂਕਿ ਆਮ ਤੌਰ ਤੇ ਪਿੰਡਾਂ ਦੇ ਵਿੱਚ ਕਈ ਸ਼ਿਕਾਇਤਾਂ ਹੁੰਦੀਆਂ ਵੀ ਕਿਸੇ ਘਰ ਪਾਣੀ ਪਹੁੰਚਦਾ ਹੈ, ਕਿਸੇ ਘਰ ਨਹੀਂ ਪਹੁੰਚਦਾ। ਸਾਫ਼ ਪੀਣ ਵਾਲਾ ਪਾਣੀ ਜਿਹੜਾ ਤੁਸੀਂ ਹਰ ਘਰ 'ਚ ਪਹੁੰਚਾਇਆ, ਤਕਰੀਬਨ 500 ਘਰਾਂ ਦੇ ਵਿੱਚ ਪਾਣੀ ਪਹੁੰਚਾਇਆ।
ਹਾਂਜੀ, ਸਾਡੇ ਆਪਣੇ ਮੁੰਡਾ ਰੱਖਿਆ ਹੋਇਆ ਵਾ, ਉਹ ਪੂਰੀ ਡਿਊਟੀ ਦਿੰਦਾ ਵਾ ਦੋ ਟਾਈਮ, ਜਿਵੇਂ ਵੀ ਟਾਈਮ ਟੂ ਟਾਈਮ ਉਹਨਾਂ ਨੂੰ ਵਰਕ ਕਰਦਾ, ਪਾਣੀ ਛੱਡਦਾ ਜਿੰਨਾ ਤੋਂ ਕਿਤੋਂ ਵੀ ਸਪਲਾਈ ਦਿੰਦਾ। ਜਿੱਥੋਂ ਵੀ ਪਤਾ ਲੱਗਦਾ ਵੀ ਉਹਨਾਂ ਦੇ ਘਰੇ ਨਹੀਂ ਪਹੁੰਚਦਾ, ਵੀ ਦੇਖਣਾ ਪੈਂਦਾ ਵੀ ਲੀਕ ਤਾਂ ਨਹੀਂ ਕਿਤੇ ਹੋ ਰਹੀ। ਸਾਰੀ ਪੂਰੀ ਆਪਦੀ ਜ਼ਿੰਮੇਵਾਰੀ ਸਮਝੋ, ਸਾਡੀ ਟੀਮ ਵੀ ਪੂਰੀ ਜ਼ਿੰਮੇਵਾਰੀ ਸਮਝਦੀ ਹੈ। ਜਿੱਥੇ ਵੀ ਕਿਤੇ ਲੀਕੇਜ ਵਗੈਰਾ ਉਹਦਾ ਸਾਰਾ ਕੰਮ ਪੂਰਾ ਪ੍ਰੋਪਰ ਕਰਵਾਇਆ ਜਾਂਦਾ ਵਾ।
ਕਿੰਨਾ ਟਾਈਮ ਘਰਾਂ 'ਚ ਪਾਣੀ ਪਹੁੰਚਦਾ, ਕਿੰਨੇ ਘੰਟੇ ਤੁਸੀਂ ਪਾਣੀ ਦਿੰਦੇ ਹੋ ਜਿਹੜਾ ਘਰਾਂ ਦੇ ਵਿੱਚ ਪੀਣ ਵਾਲਾ ਪਾਣੀ ਪਹੁੰਚਦਾ?
6-6 ਘੰਟੇ, 4-4 ਘੰਟੇ, ਸੁਬਾਹ 4, ਸ਼ਾਮ ਨੂੰ 4।
ਇਹ ਸਾਰਾ ਸਾਫ਼ ਪਾਣੀ ਹੈ ਪੀਣ ਵਾਲਾ?
ਪੂਰਾ ਸਾਫ਼ ਪਾਣੀ।
ਇਹ ਮੇਨਟੇਨ ਕਿਵੇਂ ਕੀਤਾ ਸਾਰਾ ਤੁਸੀਂ? ਇੱਕ ਮਹਿਲਾ ਸਰਪੰਚ ਹੋਣ ਦੇ ਨਾਤੇ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਪਾਣੀ ਜਿਹੜਾ ਪੀਣ ਵਾਲਾ ਉਹ ਜ਼ਰੂਰ ਪਹੁੰਚੇ ਘਰਾਂ ਦੇ ਵਿੱਚ।
ਇਹਦੀ ਲੋੜ ਬਹੁਤ ਆ। ਪਾਣੀ ਤੋਂ ਬਿਨਾਂ ਤਾਂ ਬੰਦਾ ਇੱਕ ਦਿਨ ਆਪਣੇ ਘਰ ਦੀ ਮੋਟਰ ਖਰਾਬ ਹੋ ਜੇ ਤਾਂ ਆਪਾਂ ਨੂੰ ਸਾਰਾ ਕੁਛ ਐਂ ਲੱਗਦਾ ਵੀ ਬੇਕਾਰ ਹੈ ਜ਼ਿੰਦਗੀ ਪਾਣੀ ਤੋਂ ਬਿਨਾਂ। ਇਹਦੇ ਕਰਕੇ ਆਪਣੇ ਹੁਣ ਗਰੀਬ ਜਨਤਾ ਸੀਗੀ, ਉਹਨਾਂ ਬਾਰੇ ਦੇਖਣਾ ਪਿਆ ਵੀ ਇਹਨਾਂ ਨੂੰ ਪਾਣੀ ਦੀ ਬਹੁਤ ਲੋੜ ਆ, ਵੀ ਤੁਰੇ ਫਿਰ ਗੁਰਦੁਆਰਾ ਸਾਹਿਬ ਦੇ ਆਉਂਦੇ ਸੀਗੇ, ਕਿਤੇ ਕਿਹਦੇ ਘਰੇ ਜਾਂਦੇ ਸੀ ਬਾਲਟੀਆਂ ਚੱਕ ਕੇ। ਇਹਦੇ ਕਰਕੇ ਸਾਰਾ ਕੁਛ ਦੇਖਦੇ ਹੋਏ ਆਪਾਂ ਵੀ ਪਾਣੀ ਜਲ ਸਪਲਾਈ ਪੂਰੀ ਪਹੁੰਚਦੀ ਕੀਤੀ ਹੈ ਘਰਾਂ ਤੱਕ।
ਕਦੇ ਸੋਚਿਆ ਸੀਗਾ ਕਿ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕਰੋਗੇ ਤੇ ਤੁਹਾਨੂੰ ਐਡੇ ਵੱਡੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲੂਗਾ?
ਨਹੀਂ, ਕਦੇ ਸੋਚਿਆ ਨਹੀਂ ਸੀ। ਆਪਾਂ ਐਵੇਂ ਕਹੀਏ ਵੀ ਸੋਚਿਆ ਸੀ, ਪਰ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਮੈਂ ਧੰਨਵਾਦ ਕਰਦੀ ਹਾਂ ਕੇਂਦਰ ਸਰਕਾਰ ਦਾ ਵੀ ਅਤੇ ਮੇਰੇ ਜਲ ਵਿਭਾਗ ਟੀਮ ਦਾ ਵੀ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਦਾ ਕੀਤਾ।
ਕਦੋਂ ਪਤਾ ਲੱਗਾ ਤੁਹਾਨੂੰ ਕਿ ਤੁਹਾਨੂੰ ਉੱਥੇ ਬੁਲਾਇਆ ਗਿਆ ਔਰ ਉੱਥੇ ਤੁਸੀਂ ਮਹਿਮਾਨ ਵਜੋਂ ਸ਼ਾਮਲ ਹੋਵੋਗੇ ਉਸ ਸਮਾਗਮ ਦੇ ਵਿੱਚ?
4-5 ਦਿਨ ਦੀ ਪਹਿਲਾਂ ਗੱਲ ਹੈ ਵੀ ਜਦੋਂ ਮੈਨੂੰ ਪਤਾ ਲੱਗਿਆ।
ਕੀ ਰਿਐਕਸ਼ਨ ਸੀਗਾ, ਕੀ ਲੱਗਿਆ ਸੀਗਾ ਕਿ ਐਡੇ ਵੱਡੇ ਸਮਾਗਮ ਦੇ ਵਿੱਚ ਪਹੁੰਚ ਜਾਵਾਂਗੇ?
ਇਹਨਾਂ ਹਾਂਜੀ, ਬਹੁਤ ਆਪਦੇ ਆਪ 'ਤੇ ਬਹੁਤ ਮੈਂ ਮਾਣ ਮਹਿਸੂਸ ਸੀਗਾ ਵੀ ਮੈਂ ਇੰਨੇ ਜੋਗੀ ਤਾਂ ਨਹੀਂ ਸੀ ਵੀ ਮੈਂ ਉੱਥੇ ਕਿਵੇਂ ਪਹੁੰਚਦੀ ਏਡੀ ਵੱਡੀ। ਆਪਾਂ ਇੱਥੇ ਨੇੜੇ ਤੇੜੇ ਜਾਣਾ ਹੋਵੇ ਤਾਂ ਵੀ ਲੱਗਦਾ, ਪਰ ਮੈਨੂੰ ਐਡੀ ਦੂਰ ਪਹੁੰਚਾਇਆ ਵਾ, ਮੈਨੂੰ ਬਹੁਤ ਮਾਣ ਆ ਵੀ ਘਰੋਂ ਵੀ ਮੈਨੂੰ ਪੂਰੀ ਸਪੋਰਟ ਮਿਲਦੀ ਰਹੀ ਹੈ ਸਰ।
ਇੱਕ ਹੋਰ ਅਸੀਂ ਦੇਖਿਆ ਕਿ ਪਿੰਡ ਦੇ ਵਿੱਚ ਜਿਹੜਾ ਘਰਾਂ ਦੇ ਵਿੱਚ ਪਾਣੀ, ਤਕਰੀਬਨ ਤੁਸੀਂ ਸਾਰੇ ਘਰਾਂ ਦੇ ਵਿੱਚ ਪਾਣੀ ਪਹੁੰਚਾਇਆ, ਉਹਨਾਂ ਦੇ ਇੱਕ ਨੇਮ ਪਲੇਟ ਵੀ ਲਗਾਈ ਹੈ ਬਾਹਰ ਘਰਾਂ ਦੇ, ਉਹਨਾਂ 'ਤੇ ਵਾਟਰ ਵਰਕਸ ਦਾ ਨੰਬਰ ਵੀ ਲਿਖਾਇਆ ਗਿਆ। ਉਹ ਕਾਰਨ ਕੀ ਹੈ, ਕਿਉਂ ਲਿਖਾਇਆ ਗਿਆ?
ਉਹ ਤਾਂ
ਤਾਂ ਕਿ ਕਨੈਕਸ਼ਨ ਬਾਰੇ ਪਤਾ ਜਾਗਰੂਕ ਰਹਿਣ ਲੋਕ।
ਕਨੈਕਸ਼ਨਾਂ ਦੀ ਵੀ ਗਿਣਤੀ ਵੀ, ਨਾਲੇ ਘਰ ਦਾ ਮੈਂਬਰ ਦਾ ਨਾਮ ਅਤੇ ਬਾਕੀ ਕਨੈਕਸ਼ਨ ਨੰਬਰ, ਖਾਤਾ ਨੰਬਰ, ਸਾਰਾ ਕੁਛ ਵੀ ਪਤਾ ਲੱਗਦਾ ਰਹੇ।
ਖਾਤਾ ਨੰਬਰ।
ਤੇ ਕਿਵੇਂ ਮੈਨੇਜ ਕਰਦੇ ਹੋ ਸਾਰਾ ਕੁਛ?
ਬਸ ਐਵੇਂ ਜਦੋਂ ਲੋੜ ਪੈਂਦੀ ਆ, ਪੰਜੀ ਸੱਤੀ ਦਿਨੀ ਮੀਟਿੰਗ ਬੁਲਾ ਲਈਦੀ ਆ, ਨਾਲ ਸਾਰੇ ਆਪਦੇ ਮੈਂਬਰਾਂ ਦੇ ਨਾਲ ਜਾ ਕੇ ਕਮੇਟੀ ਦੀ ਸਪੋਰਟ ਦੇ ਨਾਲ ਹੀ ਸਾਰਾ ਕੁਛ ਕਰੀਦਾ।
ਕਮੇਟੀ ਦੀ ਸਪੋਰਟ।
ਤੇ ਲੱਗ ਰਿਹਾ ਕਿ ਜਿਸ ਤਰ੍ਹਾਂ ਤੁਸੀਂ ਕੰਮ ਕਰ ਰਹੇ ਹੋ ਪਿੰਡ ਲਈ, ਤੇ ਬਾਕੀ ਪਿੰਡਾਂ ਨੂੰ ਵੀ ਇਸ ਤੋਂ ਸੇਧ ਮਿਲੇਗੀ ਤੇ ਉਹ ਵੀ ਇਸ ਤਰ੍ਹਾਂ ਦੇ ਸਮਾਗਮ ਦੇ ਵਿੱਚ ਸ਼ਾਮਲ ਹੋ ਪਾਉਣਗੇ।
ਸਾਨੂੰ ਦੇਖ ਕੇ ਲੰਘਦੇ ਆ ਜਿਹੜੇ, ਜਾਂ ਹੋਰ ਵੀ ਮੇਰੇ ਆਂਢੀ ਗੁਆਂਢੀ ਆ, ਉਹ ਸਾਰਾ ਕੁਛ ਦੇਖਦੇ ਆ, ਕਹਿੰਦੇ ਬਹੁਤ ਵਧੀਆ ਵੀ ਤੁਸੀਂ, ਅਸੀਂ ਵੀ ਤੁਹਾਡੀ ਰੀਸ ਕਰਾਂਗੇ।
ਤੁਸੀਂ ਇੱਕ ਬਹੁਤ ਵਧੀਆ ਕੰਮ ਕੀਤਾ ਤੇ ਸਭ ਤੋਂ ਵੱਡਾ ਰੋਲ ਜਿਵੇਂ ਸੈਨੀਟੇਸ਼ਨ ਡਿਪਾਰਟਮੈਂਟ ਦਾ ਹੈ ਕਿ ਉਹਨਾਂ ਦੀ ਸਪੋਰਟ ਦੇ ਨਾਲ ਹੀ ਤੁਸੀਂ ਇਹ ਸਾਰਾ ਕੁਝ ਕਰ ਪਾਏ।
ਹਾਂਜੀ।
ਉਹ ਵੀ ਸਾਡੇ ਨਾਲ ਨੇ ਮੈਡਮ ਹਰਪ੍ਰੀਤ ਜੀ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਮੈਡਮ, ਕਿਸ ਤਰ੍ਹਾਂ ਸਪੋਰਟ ਹੋਈ ਤੁਹਾਡੀ ਔਰ ਪਿੰਡ ਦੇ ਵਿੱਚ ਘਰ ਘਰ ਪੀਣ ਵਾਲਾ ਸਾਫ਼ ਪਾਣੀ ਪਹੁੰਚਾਇਆ ਗਿਆ ਤੇ ਅੱਜ ਇਹ ਮੌਕਾ ਮਿਲਿਆ ਕਿ ਤੁਹਾਡੇ ਵੱਲੋਂ ਰਿਕਮੈਂਡ ਕੀਤਾ ਗਿਆ ਹੋਣਾ ਕਿ ਇਹਨਾਂ ਵੱਲੋਂ ਕੰਮ ਬਹੁਤ ਵਧੀਆ ਕੀਤਾ ਗਿਆ ਪਿੰਡ ਦੇ ਵਿੱਚ, ਤਾਂ ਹੀ ਐਡੇ ਵੱਡੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ।
ਸਤਿ ਸ਼੍ਰੀ ਅਕਾਲ ਸਰ। ਸਰ, ਜਿਵੇਂ ਕਿਤੇ ਵੀ ਆਪਾਂ ਕੋਈ ਕੰਮ ਕਰਦੇ ਹਾਂ, ਥੋੜ੍ਹੇ ਚੈਲੰਜ ਆਉਂਦੇ ਆ, ਜਿਵੇਂ ਪਾਣੀ ਦੀ ਵੇਸਟੇਜ ਦਾ ਜਿਹੜਾ ਸਭ ਤੋਂ ਮੇਨ ਚੈਲੰਜ ਆਉਂਦਾ, ਤਾਂ ਉਹਦੇ 'ਚ ਇੱਥੇ ਜਿਹੜੀ GPWSC committee ਹੈ, ਜਿਹਨੂੰ ਅਸੀਂ ਗ੍ਰਾਮ ਪੰਚਾਇਤ ਜਲ ਸਪਲਾਈ ਅਤੇ ਸੈਨੀਟੇਸ਼ਨ ਕਮੇਟੀ ਕਹਿੰਦੇ ਹਾਂ, ਅਸੀਂ ਉਹਦਾ ਗਠਨ ਕਰਦੇ ਹਾਂ। ਅਗਰ ਉਹ ਕਮੇਟੀ ਬਹੁਤ ਐਕਟਿਵਲੀ ਪਾਰਟੀਸਪੇਟ ਕਰਦੀ ਹੈ, ਸਾਨੂੰ ਪੂਰਾ ਸਪੋਰਟ ਦਿੰਦੀ ਹੈ, ਤਾਂ ਕੋਈ ਵੀ ਵੱਡਾ ਇਹ ਚੈਲੰਜ ਨਹੀਂ ਲੱਗਦਾ ਉਸ ਟਾਈਮ ਦੇ ਉੱਤੇ।
ਕਿਉਂਕਿ ਪਿੰਡ ਦੇ ਵਿੱਚ ਜਿਹੜੇ ਉਹ ਮੋਹਤਬਾਰ ਰਹਿ ਰਹੇ ਨੇ, ਉਹਨਾਂ ਨੂੰ ਇਹ ਪਤਾ ਹੁੰਦਾ ਕਿ ਵੇਸਟੇਜ ਕਿੱਥੇ ਹੋ ਰਹੀ ਹੈ, ਸਾਨੂੰ ਕਿੱਥੇ ਜ਼ਿਆਦਾ ਕੰਮ ਕਰਨ ਦੀ ਜ਼ਰੂਰਤ ਹੈ। ਤਾਂ ਸਾਡੇ ਨਾਲ ਸਰਪੰਚ ਸਾਹਿਬ, ਕਮੇਟੀ ਹੈ ਨਾ, ਸਾਡੇ ਮਹਿਕਮੇ ਦੇ ਅਧਿਕਾਰੀ, ਮੇਰੇ ਕਲੀਗਸ, ਅਸੀਂ ਟਾਈਮ ਟੂ ਟਾਈਮ ਜਿਵੇਂ ਵੀ ਲੋਕਾਂ ਤੱਕ ਪਹੁੰਚੇ, ਅਗਰ ਕੋਈ ਵੇਸਟੇਜ ਆ ਉਹਨੂੰ ਰੋਕਣ ਲਈ। ਔਰ ਲੋਕ ਵੀ ਬਹੁਤ ਸੂਝਵਾਨ ਹੈ, ਇਸ ਨਗਰ ਦੇ ਬਹੁਤ ਸੂਝਵਾਨ ਲੋਕ ਹੈ। ਅਸੀਂ ਜਿਵੇਂ ਕਿਸੇ ਨੂੰ ਬੇਨਤੀ ਕੀਤੀ ਕਿ ਪਾਣੀ ਡੋਲੋ ਨਾ, ਇਹਨੂੰ ਫਲੋਟਿੰਗ ਵਾਲਸ ਲਗਾਓ ਜਾਂ ਆਪਣੀ ਟੈਪ ਦੇ ਉੱਤੇ, ਕਨੈਕਸ਼ਨ ਦੇ ਉੱਤੇ ਟੂਟੀ ਪ੍ਰੋਪਰ ਗੇਟ ਵਾਲ ਲਗਾ ਕੇ ਰੱਖੋ, ਉਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਹਮੇਸ਼ਾ ਸਰ।
ਤੇ ਇਹ ਸਾਫ਼ ਪਾਣੀ ਜਾਂਦਾ ਜਾਂ ਇਹਦੇ ਵਿੱਚ ਕੋਈ ਦਵਾਈ ਮਿਕਸ ਕਰਕੇ ਦਿੱਤੀ ਜਾਂਦੀ ਤਾਂ ਕਿ ਪਾਣੀ ਸਾਫ਼ ਹੋਵੇ, ਲੋਕਾਂ ਦਾ ਹੀ ਪੀਣ ਵਾਲਾ ਪਾਣੀ ਜਿਹੜਾ ਵਧੀਆ ਪਹੁੰਚੇ?
ਇਹ ਸਰ ਕਲੋਰੀਨੇਟ ਕਰਕੇ ਅਸੀਂ ਪਾਣੀ ਹੈ ਜਿਹੜਾ ਲੋਕਾਂ ਤੱਕ ਸਪਲਾਈ ਕਰਦੇ ਹਾਂ ਤਾਂ ਕਿ ਕੋਈ ਵੀ ਕੰਟੈਮੀਨੇਟਡ ਜਿਹੜਾ ਪਾਣੀ ਆ ਉਹ ਲੋਕਾਂ ਤੱਕ ਨਾ ਪਹੁੰਚੇ।
ਤੇ ਇਹਦਾ ਕੋਈ ਚਾਰਜ ਵੀ ਕਰਦੇ ਆ ਜਾਂ ਸਾਰਾ ਖਰਚਾ ਕੌਣ ਕਰਦਾ ਮੇਨਟੇਨੈਂਸ ਦਾ? ਸਰਪੰਚ ਸਾਹਿਬ ਕਰਦੇ ਨੇ, ਪਿੰਡ ਵਾਲੇ ਕਰਦੇ ਨੇ?
ਸਰ, ਇਹਦਾ ਅਸੀਂ ਪਿੰਡ ਦੇ ਵਿੱਚੋਂ ਹਰੇਕ ਯੂਜ਼ਰ ਦੇ ਵਿੱਚੋਂ ਤੋਂ ਇੱਕ ਮੰਥਲੀ ਬਿੱਲ ਲੈਂਦੇ ਹਾਂ। 100 ਰੁਪਏ ਮਹੀਨਾ ਇੱਕ ਬਿੱਲ ਲਿਆ ਜਾਂਦਾ, ਜਿਹਨੂੰ ਪੰਪ ਆਪਰੇਟਰ ਦੁਆਰਾ ਪਿੰਡ 'ਚੋਂ ਇਕੱਠਾ ਕੀਤਾ ਜਾਂਦਾ। ਫਿਰ ਉਹ ਜਿਹੜੀ ਅਮਾਊਂਟ ਹੁੰਦੀ ਆ, ਉਹਨੂੰ ਅਸੀਂ ਇਹਦੀ ਮੇਨਟੇਨੈਂਸ ਲਈ ਜਿਹੜਾ ਯੂਜ਼ ਕਰਦੇ ਹਾਂ। ਕੋਈ ਮੇਜਰ ਮੇਨਟੇਨੈਂਸ ਹੁੰਦੀ ਹੈ ਤਾਂ ਉਹ ਸਾਡੇ ਕੋਲ 15ਵਾਂ ਵਿੱਤ ਕਮਿਸ਼ਨ ਵੀ ਆ, ਅਗਰ ਕੋਈ ਪਾਈਪਲਾਈਨ ਵਗੈਰਾ ਪਾਉਣੀ ਹੈ ਤਾਂ ਪੰਚਾਇਤੀ ਰਾਜ ਵਿਭਾਗ ਵੱਲੋਂ। ਪਰ ਜਿਹੜਾ ਇੱਕ ਫੁੱਟਕਲ ਤਰ੍ਹਾਂ ਦੇ ਜਾਂ ਲੀਕੇਜ ਵਗੈਰਾ ਦੇ ਸਾਰਾ ਰੱਖ ਰਖਾਵ ਹੈ, ਇਹ ਸਾਡਾ ਜਿਹੜਾ ਸਰਪਲਸ ਅਮਾਊਂਟ ਸਾਡੇ ਕੋਲ ਇਕੱਠੀ ਹੁੰਦੀ ਹੈ ਬਿੱਲਾਂ ਦੇ ਵਿੱਚੋਂ, ਉਹਦੇ ਵਿੱਚੋਂ ਹੀ ਮੈਨੇਜ ਕੀਤਾ ਜਾਂਦਾ।
ਸਭ ਤੋਂ ਵੱਡੀ ਗੱਲ ਹੈ ਕਿ ਲੋਕ ਵੀ ਸਹਿਯੋਗ ਕਰਦੇ ਆ ਕਿ ਉਹਨਾਂ ਤੱਕ ਵੀ ਪੀਣ ਵਾਲਾ ਪਾਣੀ ਘਰੇ ਪਹੁੰਚੇ ਤੇ ਉਹ ਵੀ ਤੁਹਾਡੇ ਨਾਲ ਸਹਿਯੋਗ ਕਰਦੇ ਨੇ।
ਬਿਲਕੁਲ ਸਰ, ਬਿਲਕੁਲ। ਹਮੇਸ਼ਾ ਸਾਨੂੰ ਇਸ ਪਿੰਡ ਤੋਂ ਬਹੁਤ ਸਹਿਯੋਗ ਮਿਲਿਆ, ਖਾਸ ਕਰ ਕਮੇਟੀ ਤੋਂ ਬਹੁਤ ਸਹਿਯੋਗ ਮਿਲਿਆ। ਪਿੰਡ ਦੇ ਵਿੱਚ ਕਮੇਟੀ ਵੱਲੋਂ ਅੱਜ ਤੱਕ ਕੋਈ ਵੀ ਪੱਖਪਾਤ ਨਹੀਂ ਰੱਖਿਆ ਗਿਆ। ਜਿਵੇਂ ਕਿ ਅਸੀਂ ਇਹ ਵੀ ਦੇਖ ਸਕਦੇ ਹਾਂ ਕਿ ਅਸੀਂ ਕਿਸੇ ਤੋਂ ਬਿੱਲ ਲੈਣਾ, ਕੋਈ ਸਰਪੰਚ ਦੇ ਕਰੀਬੀ ਆ, ਕੋਈ ਕਿਸੇ ਮੈਂਬਰ ਦੇ ਕਰੀਬੀ ਆ। ਸਾਨੂੰ ਕਮੇਟੀ ਵੱਲੋਂ ਹਮੇਸ਼ਾ ਇਹ ਕਿਹਾ ਗਿਆ ਕਿ ਤੁਸੀਂ ਇੱਕ ਪੱਖਪਾਤ ਤੋਂ ਬਿਨਾਂ ਹਰੇਕ ਤੋਂ ਬਿੱਲ ਉਸੇ ਤਰੀਕੇ ਨਾਲ ਲੈਣਾ ਜਿਵੇਂ ਕਿ ਅਸੀਂ ਇੱਕ ਆਮ ਜਿਹੜਾ ਪਿੰਡ ਦਾ ਵਸਨੀਕ ਆ ਉਹਦੇ ਤੋਂ ਲੈ ਰਹੇ ਹਾਂ। ਤਾਂ ਇਹ ਵੀ ਇੱਕ ਬਹੁਤ ਵੱਡੀ ਗੱਲ ਆ ਕਿ ਸਾਨੂੰ ਕਦੇ ਵੀ ਇਸ ਤਰ੍ਹਾਂ ਦੇ ਪੱਖਪਾਤ ਕਰਨ ਲਈ ਨਾ ਪੰਚਾਇਤ ਵੱਲੋਂ ਕੋਈ ਸਿਫਾਰਿਸ਼ ਹੋਈ ਹੈ ਅਤੇ ਨਾ ਹੀ ਪਿੰਡ 'ਚ ਕੋਈ ਇਹੋ ਜਿਹਾ ਮਾਹੌਲ ਹੈ ਸਰ।
Moga ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ 350 ਤੋਂ ਉੱਪਰ ਪਿੰਡ ਨੇ। ਉਹ 350 ਤੋਂ ਉੱਪਰ ਜਿਹੜੇ ਪਿੰਡ ਆ, ਉਹਨਾਂ ਦੇ ਵਿੱਚੋਂ ਇੱਕੋ ਹੀ ਇਹ ਸਰਪੰਚ ਸਿਲੈਕਟ ਹੋਏ ਨੇ ਕਿ ਜਿਹੜੇ ਉਸ ਸਮਾਗਮ ਦੇ ਵਿੱਚ, ਦਿੱਲੀ ਦੇ ਵਿੱਚ ਹੋਣ ਵਾਲੇ ਸਮਾਗਮ ਦੇ ਵਿੱਚ ਪਹੁੰਚਣਗੇ।
ਦੇਖੋ ਸਰ, ਇਹ ਜਿਹੜਾ ਸਾਰਾ ਡਿਪੈਂਡ ਕਰਦਾ ਕਿ ਕਮੇਟੀ 'ਤੇ, ਪੰਚਾਇਤ 'ਤੇ, ਪਿੰਡ ਵਾਸੀਆਂ 'ਤੇ, ਕਿਉਂਕਿ ਜਿਹੜਾ ਸਾਡਾ ਕੰਮ ਹੈ, ਅਸੀਂ ਹਰੇਕ ਪਿੰਡ ਦੇ ਵਿੱਚ, ਜਿਵੇਂ ਮੈਂ ਬਲੋਕ ਦੀ ਗੱਲ ਕਰਾਂ ਤਾਂ 50 ਪਿੰਡ ਹੈ ਮੇਰੇ ਕੋਲ ਜਿਨ੍ਹਾਂ ਦੇ ਅਸੀਂ ਜਾਂਦੇ ਹਾਂ, ਸਰਪੰਚਾਂ ਨਾਲ ਤਾਲਮੇਲ ਕਰਦੇ ਹਾਂ, ਕਮੇਟੀਆਂ ਬਣਾਉਂਦੇ ਹਾਂ, ਉਹਨਾਂ ਨੂੰ ਉਹਦੇ ਜ਼ਿੰਮੇਵਾਰੀਆਂ, ਕਾਰਜ ਸਭ ਸਮਝਾਏ ਜਾਂਦੇ ਆ। ਪਰ ਉਹ ਕਹਿੰਦੇ ਆ ਕਿ ਕੁਛ ਗਿਣਵੇਂ ਚੁਣਵੇਂ ਲੋਕ ਆ ਜਿਹੜੇ ਕਿ ਅੱਗੇ ਆ ਕੇ ਉਹਨੂੰ ਸੰਭਾਲਣ ਦਾ ਯਤਨ ਕਰਦੇ ਆ। ਤਾਂ ਇਹ ਵਾਲੀ ਜਿਹੜੀ ਕਮੇਟੀ ਆ, ਇਹ ਖੁਦ ਬਖੁਦ ਇੰਨੀ ਐਕਟਿਵ ਹੈ ਵਾਟਰ ਸਪਲਾਈ ਦੇ ਕੰਮਾਂ ਨੂੰ ਲੈ ਕੇ ਖਾਸ ਕਰਕੇ, ਕਿਉਂਕਿ ਜਲ ਹੀ ਜੀਵਨ ਹੈ। ਮਤਲਬ ਇਹਨਾਂ ਨੇ ਇਸ ਜਿਹੜਾ ਸਲੋਗਨ ਹੈ ਉਹਦੇ ਉੱਤੇ ਬਹੁਤ ਕੰਮ ਕੀਤਾ ਕਿ ਹਰੇਕ ਘਰ ਤੱਕ ਸ਼ੁੱਧ ਪਾਣੀ ਹੈ ਜਿਹੜਾ ਪਹੁੰਚਦਾ ਮਿਲੇ। ਅਤੇ ਸਾਡੇ ਵੱਲੋਂ ਜੋ ਵੀ ਇਹਨਾਂ ਨੂੰ ਟਾਈਮ 'ਤੇ ਸਪੋਰਟ ਚਾਹੀਦੀ, ਅਸੀਂ ਇਹਨਾਂ ਲਈ ਅਵੇਲੇਬਲ ਸੀਗੇ। ਅਤੇ ਇਹਨਾਂ ਤੋਂ ਅਸੀਂ ਸਾਡੀ ਐਕਸਪੈਕਟੇਸ਼ਨ ਤੋਂ ਵੱਧ ਕੇ ਇਸ ਕਮੇਟੀ ਨੇ ਜਿਹੜਾ ਕੰਮ ਕੀਤਾ ਪਿੰਡ ਦੇ ਵਿੱਚ ਸਰ।
ਕਿੰਨੇ ਸਰਪੰਚਾਂ ਦੇ ਨਾਮ ਭੇਜੇ ਸੀਗੇ ਔਰ ਉਹਨਾਂ 'ਚੋਂ ਇਹ ਸਿਲੈਕਟ ਹੋਏ ਨੇ?
ਇਹ ਸਾਡੇ CDS ਸਾਹਿਬ ਗੁਰਮੀਤ ਸਰ ਇਹਦੇ ਬਾਰੇ
ਗੁਰਮੀਤ ਜੀ, ਕਿੰਨੇ ਪਿੰਡ ਜਿਹੜੇ ਸਿਲੈਕਟ ਕੀਤੇ ਸੀ, ਸਰਪੰਚ ਕਿੰਨੇ ਸਿਲੈਕਟ ਕੀਤੇ ਸੀ ਜਿਨ੍ਹਾਂ ਦੇ ਵਿੱਚੋਂ ਮੈਡਮ ਸਿਲੈਕਟ ਹੋਏ ਨੇ?
ਸਰ, ਸਾਨੂੰ ਸਾਡੇ ਡਿਪਾਰਟਮੈਂਟ ਵੱਲੋਂ ਇਹ ਹਦਾਇਤ ਪ੍ਰਾਪਤ ਹੋਈ ਸੀ ਕਿ ਜਿਵੇਂ ਪੰਜਾਬ ਦੇ ਹਰੇਕ ਜ਼ਿਲ੍ਹੇ ਤੋਂ ਇੱਕ ਇੱਕ ਸਰਪੰਚ ਦਾ ਨਾਮ ਲਿਆ ਜਾਣਾ।
ਉਹਨਾਂ ਵਿੱਚੋਂ ਫਿਰ ਅਸੀਂ ਇਹਨਾਂ ਦੀ ਡਿਟੇਲ ਵੀ ਭੇਜੀ ਸੀ ਵੀ ਇਹਨਾਂ ਦੀਆਂ ਕੀ ਮਤਲਬ ਪਿੰਡ ਦੇ ਵਿੱਚ ਗਤੀਵਿਧੀਆਂ ਕੀਤੀਆਂ ਜਾਂ ਕੀ ਅਗਾਂਹ ਵਧੂ ਕੰਮ ਕੀਤੇ ਆ। ਉਹਦੇ ਆਧਾਰ 'ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਇਹ 8 ਸਰਪੰਚ ਚੁਣੇ ਗਏ, ਜਿਨ੍ਹਾਂ ਵਿੱਚ ਸਾਡੇ ਪਿੰਡ ਮੋਗਾ ਜ਼ਿਲ੍ਹਾ ਦੇ ਚੁਗਾਵਾਂ ਪਿੰਡ ਚੁਣਿਆ ਗਿਆ।
ਪੰਜਾਬ ਦੇ 8 ਸਰਪੰਚ ਚੁਣੇ ਗਏ ਜਿਹੜੇ ਉਸ ਸਮਾਗਮ ਦੇ ਵਿੱਚ ਜਾਣਗੇ?
ਹਾਂਜੀ, 8 ਸਰਪੰਚ ਹੈ ਜੀ।
Moga ਦੇ ਸਿਰਫ ਇੱਕ ਹੀ ਨੇ?
Moga ਦਾ ਇੱਕ ਜੀ।
ਕੀ ਕਹਿਣਾ ਚਾਹੋਗੇ ਕਿ ਇੱਕ ਜਲ ਜੀਵਨ ਮਿਸ਼ਨ ਦੇ ਤਹਿਤ ਐਡੇ ਵੱਡੇ ਸਮਾਗਮ ਦੇ ਵਿੱਚ ਪਹੁੰਚਣਾ?
ਸਾਨੂੰ ਸਰ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਜਿਹੜੇ ਪਿੰਡਾਂ ਦੇ ਵਿੱਚ ਗ੍ਰਾਮ ਪੰਚਾਇਤਾਂ ਬਣੀਆਂ, ਕਮੇਟੀਆਂ ਬਣੀਆਂ, ਉਹ ਜੇ ਅਗਾਂਹ ਵਧੂ ਕੰਮ ਕਰਦੀਆਂ ਅਤੇ ਅਸੀਂ ਵੀ ਉਹਨਾਂ ਨੂੰ ਕਿਸੇ ਮਤਲਬ ਵਧੀਆ ਪ੍ਰੋਗਰਾਮ ਲਈ ਭੇਜ ਸਕੇ ਹਾਂ ਅਤੇ ਸਾਡੇ ਲਈ ਮਾਣ ਦੀ ਗੱਲ ਹੈ, ਕਿਉਂਕਿ ਇਹਨਾਂ ਨੂੰ ਦੇਖ ਕੇ ਜਿਹੜੇ ਹੋਰ ਪਿੰਡ ਆ ਉਹ ਵੀ ਇਹਨਾਂ ਤੋਂ ਮੋਟੀਵੇਟ ਹੋਣਗੇ, ਉਹ ਵੀ ਆਪਦੇ ਪਿੰਡਾਂ ਦੇ ਵਿੱਚ ਜਿਹੜੀ ਜਲ ਸਪਲਾਈ ਸਕੀਮ ਹੈ ਜਾਂ ਹੋਰ ਵੀ ਕੰਮ ਹੈ ਉਹਨਾਂ ਨੂੰ ਵੱਧ ਚੜ੍ਹ ਕੇ ਕਰਨਗੇ।
ਬਿਲਕੁਲ, ਇਹ ਇਸ ਸਰਪੰਚ ਤੋਂ ਸੇਧ ਲੈਣਗੇ ਬਾਕੀ ਵੀ ਪਿੰਡ ਔਰ ਬਾਕੀ ਵੀ ਸਰਪੰਚ ਕਿ ਅਗਰ ਪਿੰਡ ਵਾਸਤੇ ਵਧੀਆ ਕੰਮ ਕਰਨਗੇ ਤੇ ਉਹਨਾਂ ਨੂੰ ਵੀ ਮੌਕਾ ਮਿਲ ਸਕਦਾ ਹੈ ਕਿ ਦੇਸ਼ ਦੇ ਜਿਹੜੇ ਆ ਸਭ ਤੋਂ ਵੱਡੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਦਾ। ਜਿਸ ਤਰ੍ਹਾਂ Moga ਦੇ ਪਿੰਡ ਚੁਗਾਵਾਂ ਦੀ ਸਰਪੰਚ ਨਰਿੰਦਰ ਕੌਰ ਨੂੰ ਮੌਕਾ ਮਿਲਿਆ, ਪਿੰਡ ਵਾਸਤੇ ਵਧੀਆ ਕੰਮ ਕੀਤਾ, ਘਰ ਘਰ ਸਾਫ਼ ਪੀਣ ਵਾਲਾ ਪਾਣੀ ਪਹੁੰਚਾਇਆ, ਜਿਹਦੇ ਕਰਕੇ ਇੱਕ ਜਲ ਮਿਸ਼ਨ ਯੋਜਨਾ ਦੇ ਤਹਿਤ ਜਿਹੜਾ ਉਹਨਾਂ ਨੂੰ 26 ਜਨਵਰੀ ਨੂੰ ਦਿੱਲੀ ਦੇ ਵਿੱਚ ਹੋਣ ਵਾਲੇ ਰਾਸ਼ਟਰੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਜ਼ਰੂਰਤ ਹੈ ਹਰ ਪਿੰਡ ਨੂੰ ਇਸ ਤਰ੍ਹਾਂ ਦੇ ਕੰਮ ਕਰਨ ਦੀ ਤਾਂ ਕਿ ਉਹ ਵੀ ਅੱਗੇ ਵਧਣ ਔਰ ਇਸ ਤਰ੍ਹਾਂ ਦੇ ਕੰਮ ਕਰਕੇ ਆਪਣਾ ਨਾਮ ਰੌਸ਼ਨ ਕਰ ਸਕਣ। ਦੀਪਕ ਸਿੰਗਲਾ, News18 Moga.